ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਢੁੱਡੀਕੇ, ਜ਼ਿਲ੍ਹਾ ਮੋਗਾ, ਨੇੜੇ ਜੈਤਵਾਲ ਰਹਿ ਜਾਂਦਾ, ਇੱਕ ਸਾਈਡ ਬੁੱਟਰ ਰਹਿ ਜਾਂਦਾ। ਚਾਰ ਪਸ਼ੂ ਵਿਖਾਉਣੇ ਆ, ਦੋ ਗੱਭਣਾ,
ਇੱਕ ਸੂਈ ਆ, ਦੋ ਸੂਈਆਂ, ਇੱਕ ਇੱਕ ਗੱਭਣ।
ਦੋ ਸੂਈਆਂ ਤੇ ਦੋ ਹੀ ਗੱਭਣਾ। ਚਾਰ ਪਸ਼ੂ ਆ, ਤਿੰਨ ਸੂਈਆਂ, ਇੱਕ ਗੱਭਣ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਮਿਲ ਜੂ, ਤਾਜੀ ਸੂਈ ਸਵਾਈ ਆ, ਫੁੱਲ ਬਰੀਡ ਵਾਲੀ ਆ। ਤੇ ਇੱਧਰ ਕਾਲੇ ਰੰਗ ਕਾਲੇ ਰੰਗ ਦੀ ਵਹਿੜ ਖੜੀ ਆ, ਫੁੱਲ ਚੰਗੇ ਦੁੱਧ ਵਾਲੀ, ਤਿਆਰ ਆ, ਕੰਡੇ ਤੇ ਜੋਖ ਕੇ ਲੈ ਜੇ। ਜਿੱਡੀ ਵੱਡੀ ਆ ਤੇ ਓਨਾ ਹੀ ਦੁੱਧ ਦਿੰਦੀ ਆ। ਇੱਕ ਪਰੇ ਗੱਭਣ ਖੜੀ, ਇੱਕ ਪਰੇ ਸੂਈ ਸਵਾਈ ਖੜੀ ਆ। ਨਿੱਕੇ ਨਿੱਕੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਨਾਂ ਦੱਸ ਦਈਏ,
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਆ ਵੱਡੀ ਤੋਂ ਹੀ ਕਰ ਸ਼ੁਰੂ ਪਹਿਲਾਂ।
ਇਹ ਵੱਡੀ ਵੀਰੇ ਪਿੰਡੋਂ ਬੈਠ ਆ, ਪਲੂਣ ਸੂਈ ਆ, ਦੰਦਾਂ ਚੋਂ ਰਲੀ ਆ।
ਹੂੰ, ਠੀਕ ਹੈ।
ਐਵੇਂ ਆਪਾਂ ਚੌਕੀ ਛਿੱਕੀ ਕਹਿ ਕੇ ਨੂੰ ਸੱਦਣਾ ਕੀ ਕਹਿਣਾ, ਕੰਨੀ ਨਾਲ ਖੜਾ ਖੜਾ ਹੋਏ, ਪਰ ਮੇਰੇ ਹਿਸਾਬ ਨਾਲ ਜਵਾਨ ਹੀ ਆ।
ਹੂੰ,
ਦੁੱਧ ਵੀਰੇ ਜਿਹਦਾ ਕਹਿੰਦੇ ਝੂਠ ਮਰਾਉਣਾ ਦਿਖਾਵੇ ਵਾਲਾ, ਵੀਹ ਕਿਲੋ ਦਿਖਾਉਂਦੀ ਆ ਪੂਰੀ, ਦਸ ਕਿਲੋ ਦੀ ਕਿੰਨੀ ਡੰਗ ਦੀ ਭਰ ਦਿੰਦੀ ਆ ਸੁਬਾਹ ਸ਼ਾਮ।
ਸੁਬਾਹ, ਅੱਛਾ ਸੁਬਾਹ ਹੀ ਭਰ ਦਿੰਦੀ, ਕਹਿੰਦੀ ਹੱਥ ਨੇ ਵੀ ਕਹਿੰਦੀ।
ਹਾਂ, ਜੇ ਕਹਿੰਦੇ ਕੰਡੇ ਜੋਖਣਾ ਸੋਲਾਂ ਕਿਲੋ ਸਤਾਰਾਂ ਕਿਲੋ ਐਨ ਜੋਖਣ ਵਾਲਾ ਦੁੱਧ ਵੀਰੇ।
ਕਿੰਨਾ ਕੁ ਪਿਆ ਜੂ?
ਪਲੂਣ ਆ, ਸਟਾਰਟਿੰਗ ਇੰਨੀ ਚੰਗੀ ਆ, ਵੀਹ ਕਿਲੋ ਗਾਂ ਤੋਂ ਖਰਾ ਦੀ।
ਕੱਢ ਬਾਹਰ ਨੂੰ ਦੋਸਤ।
ਧਾਰਾਂ ਧੂਰਾਂ ਮਾਰ ਕੇ ਦਿਖਾ ਦੇ, ਠੰਡੀ ਸੀ ਇੱਕ ਨੰਬਰ ਆ।
ਹੂੰ ਦੋਸਤੋ, ਧਾਰਾ ਮਾਰ ਕੇ ਵਿਖਾ ਦਿੰਦੇ। ਸੀਲ ਸਾਊ ਵੀਰ ਕਹਿੰਦਾ ਫੁੱਲ ਹੈ। ਅੱਜ ਪਰਸੋਂ ਦੀ ਸੂਈ ਹੈ, ਕੱਲ ਦਾ ਦਿਨ ਹੀ ਲੰਘਿਆ, ਮਗਰ ਵੀ ਵੱਛੀ ਹੈ।
ਕੀ ਕੱਲ ਆਪਣੇ ਵੀ ਆਪਾਂ ਸਾਫ਼ ਕੀਤੀ ਆ ਦਸ ਕਿਲੋ ਬੋਲੀ, ਅੱਜ ਤੜਕੇ ਵੀ ਸਾਫ਼ ਕੀਤੀ ਅੱਠ ਨੌ ਕਿਲੋ ਬੋਲੀ ਤੜਕੇ ਸੀ।
ਠੀਕ ਹੈ। ਲਓ ਜੀ, ਕੱਲ ਬਾਈ
ਪੰਦਰਾਂ ਕਿਲੋ ਯਾਰ ਜਿਹੜਾ ਮਰਜ਼ੀ ਕੰਡੇ ਜੋਕ ਕੇ ਲੈ ਜੀ, ਸੋਲਾਂ ਵੀ ਛੱਡੇ।
ਕੱਲ ਦੀ ਸੂਈ ਆ, ਕੱਲ ਵੀ ਬਾਈ ਕਹਿੰਦਾ ਸਾਫ਼ ਕਰਤੀ ਸੀ ਜਮਾਂ, ਦਸ ਕਿਲੋ ਵਾਲੀ ਬਾਲਟੀ ਕੈਨੀ ਭਰਤੀ ਸੀ, ਤੇ ਅੱਜ ਵੀ ਸਵੇਰ ਦਸ ਕਿਲੋ ਵਾਲੀ ਕੈਨੀ ਭਰਤੀ ਸੀ। ਜਾਣੀ ਕਿ ਸਣੇ ਝੱਗ ਵਿਖਾਵਾ ਤਾਂ ਦਸ ਕਿਲੋ ਵਾਲੀ ਡੱਕ ਦਿੰਦੀ ਹੈ ਜਮਾਂ। ਤੇ ਜੇ ਕੰਡੇ ਤੇ ਜੋਖਣਾ, ਉੱਥੇ ਤੁਹਾਨੂੰ ਪਤਾ ਝੱਗ ਝੁੱਗ ਮੈਟਰ ਨਹੀਂ ਕਰਦੀ ਹੁੰਦੀ। ਕੰਡੇ ਵਾਲਾ ਅੱਠ ਕਿਲੋ ਤੜਕੇ, ਸਾਢੇ ਅੱਠ ਕਿਲੋ ਹੱਥ ਨੇ, ਜਾਣੀ ਕਿ ਸੋਲਾਂ ਸਤਾਰਾਂ ਕਿਲੋ ਬੌਲਾ ਇਹਦੇ ਥੱਲੇ ਜੋਖਣ ਵਾਲਾ। ਫੁੱਲ ਵੱਡੀ ਵੈੜ ਹੈ, ਤਾਜੀ ਸੂਈ ਸਵਾਈ ਹੈ।
ਠੰਡੀ ਸੀ ਦਾ ਕੋਈ ਚੱਕਰ ਨਹੀਂ,
ਲਓ ਜੀ, ਚਵਾਈ ਵੇਖੋ ਪੂਰੀ ਮੋਟੀ, ਜਿਵੇਂ ਮੋਗੇ 'ਚ ਪਾਣੀ ਆਉਂਦਾ ਨਾ ਕੱਸੀ ਦਾ, ਐਂ ਆਉਂਦੀ ਆ। ਫੁੱਲ ਚੰਗੀ ਚਵਾਈ ਆ, ਮਗਰ ਵੀ ਵੱਛੀ ਆ। ਆ ਲਓ ਜੀ, ਦੂਜੇ ਥਣਾਂ ਦੀ ਵੀ ਚਵਾਈ ਵੇਖ ਲਓ, ਪੂਰੀ ਮੋਟੀ ਧਾਰ, ਕੋਈ ਭੂਰ ਨਹੀਂ, ਛਿੱਟਾ ਨਹੀਂ। ਯਾਰ ਚਵਾਈ ਤਾਂ ਬਾਹਲੀ ਚੰਗੀ ਲੱਗੀ ਆ। ਪਹਿਲਣ ਵੈੜ ਆ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆਉਣਾ ਆ। ਖੜਕੇ ਤੋਂ ਹੀ ਤੁਹਾਨੂੰ ਅੰਦਾਜ਼ਾ ਲਾ, ਗੂਠੇ ਜਿੰਨੀ ਮੋਟੀ ਧਾਰ ਹੈ, ਮੱਛੀ ਮੋਟਰੀ ਹੈ।
ਔਸ਼ ਵਾਲਾ ਕੰਮ ਕੋਈ ਨਹੀਂ, ਬਸ ਐ ਨਹੀਂ ਕੋਈ ਧੱਕਾ ਮੁੱਕੀ ਕਰਦੀ ਆ, ਵਧੀਆ ਖੜ ਕੇ ਚਵਾ ਲੈਂਦੀ ਆ।
ਠੀਕ ਹੈ, ਨਹੀਂ ਆਮ ਪਹਿਲਣ। ਹਾਂ
ਕੀ ਕਹਣਾ ਮਾੜਾ ਮੋਟਾ, ਪਰ ਅਬਲਾ ਕਰਦੀ ਨਹੀਂ।
ਹੂੰ, ਕੱਢੀਏ ਬਾਹਰ ਨੂੰ। ਦੋਸਤੋ, ਕਈ ਕਹਿੰਦੇ ਆ ਪਹਿਲਣ ਗਰਮ ਹੁੰਦੀ ਆ, ਲੱਤ ਲੁੱਤ ਚੱਕਦੀ ਆ, ਪਰ ਭੋਰਾ ਵੀ ਲੱਤ ਨਹੀਂ ਚੱਕਦੀ ਆ। ਤੁਸੀਂ ਵੇਖਿਆ ਹੀ ਆ, ਕੋਈ ਨਿਆਣਾ ਨਹੀਂ ਲਾਇਆ, ਬਿਨਿਆ ਨਿਆ ਨਿਆਣਾ ਬਾਈ ਕਹਿੰਦਾ ਪਾਉਂਦੇ ਹੀ ਨਹੀਂ ਆਪਾਂ।
ਨਿਆਣਾ ਆਪਾਂ ਪਾਉਂਦੇ ਨਹੀਂ ਬਈ ਇਹਦੇ।
ਫੁੱਲ ਵੱਡੀ ਵਹਿੜ ਆ ਤੇ ਫੁੱਲ ਹੀ ਰਾਜੀ ਆ, ਸੋਲਾਂ ਸਤਾਰਾਂ ਕਿਲੋ ਬੌਲੀ ਕੱਲ ਦੀ ਸੂਈ ਥੱਲੇ ਤਿਆਰ ਆ।
ਭਾ ਵੀ ਬਾਈ ਮੁਫਤ ਆ।
ਭਾਅ ਵੀ ਬਾਈ ਕਹਿੰਦਾ ਮੁਫਤ ਵਾਲਾ ਹੀ ਆ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਦੇਣਾ। ਜਿਹੜੀ ਕੱਲ ਦੀ ਸੂਈ ਯਾਰ ਸੋਲਾਂ ਸਤਾਰਾਂ ਕਿਲੋ ਬੌਲਾ ਹੀ ਦੇਈ ਜਾਂਦੀ ਆ।
ਸੋਲਾਂ ਕਿਲੋ ਬਾਈ ਜਿਹੜਾ ਮਰਜ਼ੀ ਕੰਡੇ ਜੋਖਣਾ ਜੇ, ਜੇ ਸੋਲਾਂ ਤੋਂ ਘੱਟ ਨਿਕਲਦਾ ਆਪਣੀ ਉਹਦਾ ਖਰਚਾ ਲੈ ਜੇ।
ਬਾਈ ਕਹਿੰਦਾ ਸੋਲਾਂ ਕਿਲੋ ਕੋਈ ਵੀ ਕੰਡੇ ਤੇ ਬੌਲਾ ਜੋਖ ਲੈ, ਜੇ ਘੱਟ ਨਿਕਲਦਾ ਤਾਂ ਖਰਚਾ ਲੈ ਜੇ, ਜਿੰਨਾ ਕਿਰਾਇਆ ਭਾੜਾ ਅਗਲੇ ਦਾ ਲੱਗਿਆ ਹੋਊਗਾ ਅਗਲਾ ਲੈ ਜੇ। ਤੇ ਇੰਨੀ ਗਾਰੰਟੀ ਉਹੀ ਦਿੰਦਾ ਜਿਹਦੇ ਪਹੂ ਥੱਲੇ ਤਿਆਰ ਹੁੰਦਾ ਦੁੱਧ। ਸਵੇਰ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਪਿਆ।
ਬਾਈ ਕਹਿ ਕਹਿ ਦਾ ਕੋਈ ਨਹੀਂ ਕਿ ਕੱਲ ਦੀ ਸੂਈ ਆ, ਪਰ ਆਪਾਂ ਨੂੰ ਝੂਠ ਬੋਲਣ ਦੀ ਲੋੜ ਕੀ ਆ?
ਹਾਂ ਹਾਂ
ਨਹੀਂ ਹੈ ਕੀ ਕਹਿੰਦਾ ਕੱਲ ਦੀ ਸੂਈ ਆ, ਇੱਕ ਦਿਨ ਦਾ ਹੈ ਕੀ ਦਾ ਹੋ ਜਾਂਦਾ।
ਹਾਂ ਹਾਂ। ਇਹ ਵੈੜ ਬਹੁਤ ਚੰਗੀ ਆ ਦੋਸਤੋ, ਫੁੱਲ ਵੱਡੀ ਆ, ਮਗਰੇ ਦੇ ਬੱਚਾ, ਫੀਮੇਲ ਕਫ ਬਛੜੀ, ਵੱਛੀ ਵੱਛੀ ਵੀ ਪੂਰੀ ਚੰਗੀ ਆ।
ਆਇਆ ਨਾ ਕੋਈ ਉਵੇਂ ਕਹਿ ਦੇ ਲੇਵਾ ਥੋੜਾ ਹੁੰਦੀ ਆ, ਤੜਕੇ ਪੰਜ ਵਜੇ ਦੀ ਡੱਕੋ ਡੱਕਾ ਸਾਗ ਵਿੱਚ ਧਾਰ ਵੀ ਛੱਡ ਲੈ।
ਹਾਂ ਦੋਸਤੋ, ਬਾਈ ਕਹਿੰਦਾ ਐ ਨਾ ਮੰਨੇ ਕੋਈ ਲੇਵਾ ਥੋੜਾ ਵਿਖਾਉਂਦੀ। ਸਵੇਰ ਪੰਜ ਵਜੇ ਦੀ ਚਵਾਈ ਜਮਾ ਖਾਲੀ ਕੀਤੀ ਆ, ਨਿਚੋੜੀ ਵੀ ਆ, ਧਾਰ ਵੀ ਨਹੀਂ ਛੱਡੀ। ਆਥਣ ਦੀ ਚਵਾਈ 'ਚ ਪੰਜ ਵਜਣ 'ਚ ਸਾਰਾ ਦਿਨ ਪਿਆ ਹਜੇ। ਸੋਲਾਂ ਕਿਲੋ ਕੰਡੇ ਤੇ ਜੋਖ ਲਿਓ, ਜੇ ਕੰਡੇ ਤੇ ਨਹੀਂ ਜੋਖਣਾ ਦਸ ਕਿਲੋ ਵਾਲੀ ਬਾਈ ਕਹਿੰਦਾ ਕੈਨੀ ਦੇ ਦੂੰਗਾ, ਸਣੇ ਝੱਗ ਤਾਂ ਤਿੱਕਰ ਭਰ ਦਿੰਦੀ ਆ ਤੇ ਓਨਾ ਹੀ ਆਥਣੇ ਦਿੰਦੀ ਆ। ਵੇਖੋ ਗੁੱਟ ਜਿੰਨਾ ਮੋਟਾ ਥਣ ਆ, ਦੁੱਧ ਵੀ ਮੱਝ ਵਰਗਾ ਹੈ ਵੀ ਪਹਿਲਣ।
ਥਾਣ ਵੀ ਥਾਣ ਤੋਂ ਬਾਈ ਬਹੁਤ ਥਾਣ ਵੀ ਭਲੂਣਾ ਵਾਲੇ, ਥਾਣ ਵੀ ਅਸਰ ਲੱਗਾ ਦੂਸਰਾ।
ਹਾਂ ਨਹੀਂ, ਥਣ ਪਹਿਲਾਂ ਦਾ ਚੁੰਡੀ ਜੀ ਵਾਲਾ ਹੁੰਦਾ, ਪੂਰੀ ਡਾਂਗ ਵਰਗੀ ਚਵਾਈ ਯਾਰ।
ਚਵਾਈ ਦਾ ਭਾਈ ਦੁਆਰੇ ਵਿਆਹ, ਚਵਾਈ ਚੂਈ ਦਾ ਕੋਈ ਚੱਕਰ ਨਹੀਂ ਦਾ।
ਲਓ ਜੀ, ਬਾਈ ਕਹਿੰਦਾ ਜਿੰਨੇ ਵਾਰੀ ਮਰਜ਼ੀ ਉੱਠ ਉੱਠ ਬਹੀ ਜਾਵੇ ਅਗਲਾ। ਆਹ ਵੇਖੋ ਕਰਦੀ ਹੈ ਨਾ ਮੋਰੀਆਂ।
ਹੁਣ ਹੁਣ ਕਿਹੜਾ ਬੱਚੀ ਛੱਡੀ ਆਪਾਂ ਦੁਬਾਰੇ ਦੇ।
ਹਾਂ ਲਓ ਜੀ, ਯਾਰ ਚਵਾਈ ਤਾਂ ਬਾਹਲੀ ਨਜਾਇਜ਼ ਹੀ ਚੰਗੀ, ਮੱਛੀ ਮੋਟਰ ਹੀ ਆ। ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ ਤੇ ਖੜਕੇ ਤੋਂ ਹੀ ਪਤਾ ਲੱਗ ਗਿਆ ਉਹ ਕਿੰਨੀ ਪੋਲੀ ਚਵਾਈ। ਕਿੰਨੇ ਦੀ ਰਾਜੇ?
ਵੀਰੇ ਮੁੱਲ ਪੈਂਹਠ ਆ ਜੇ ਭਕਾਈ ਕਰਨੀ ਆ।
ਪੈ ਬਸ ਇੰਨਾ ਹੀ।
ਪੈਂਹਠ ਹਜ਼ਾਰ ਮੁੱਲ ਆ, ਦੋ ਹਜ਼ਾਰ ਘੱਟ ਆ,
ਅੱਛਾ ਉਦੋਂ ਵੀ ਘੱਟ ਆ,
ਸਤਵੰਜਾ ਹਜ਼ਾਰ ਦੀ ਵੀਰੇ ਦੇਣੀ ਆ, ਛੋੜ ਕਰਨੀ ਗੱਲੀ, ਮੁੱਲ ਪੈਂਹਠ ਆ।
ਠੀਕ ਆ। ਲਓ ਜੀ, ਮੈਨੂੰ ਤਾਂ ਪੈਂਹਠ ਹੀ ਘੱਟ ਮੁੱਲ ਲੱਗਿਆ ਸੀ, ਜਿਹੜੇ ਹਿਸਾਬ ਨਾਲ ਇਹਦੇ ਥੱਲੇ ਬੌਲਾ ਸੋਲਾਂ ਸਤਾਰਾਂ ਕਿਲੋ ਆ ਤੇ ਵੀਹ ਬਾਈ ਕਿਲੋ ਦੁੱਧ ਦੇਣਾ, ਤੇ ਬਾਈ ਕਹਿੰਦਾ ਰੁਕ ਜਾ ਹਜੇ, ਮੁੱਲ ਹੀ ਕੀਤਾ ਪੈਂਹਠ, ਦੇਣੀ ਸਤਵੰਜਾ ਦੀ ਆ।
ਸਾਰਾ ਘਰ ਦਾ ਬਈ ਇੰਨੇ ਦੀ ਕੋਈ ਦੰਦਾ ਆਪਾਂ ਲੈ ਵੀ ਲਵਾਂਗੇ।
ਦਿੰਦਾ ਨਹੀਂ ਇੰਨੇ ਦੀ ਕੋਈ।
ਚਲ ਆਪਣੀ ਪਿੰਡੋਂ ਆ ਬਈ, ਆਪਾਂ ਉਹ ਪਹਾੜਾ ਵੱਜੀ ਆ, ਨੰਬਰ ਐਡਰੈਸ ਦਾ ਘਰ ਦਾ ਜਿਹਨਾਂ ਲਈ ਆ।
ਠੀਕ ਹੈ। ਲਓ ਵੀ ਮਿੱਤਰੋ, ਮੈਨੂੰ ਤਾਂ ਪਹਿਲਾਂ ਪੈਂਹਠ ਹਜ਼ਾਰ ਹੀ ਘੱਟ ਲੱਗਿਆ ਸੀਗਾ, ਹੋਰ ਕਿਸੇ ਦੇ ਘਰੇ ਖੜੀ ਹੁੰਦੀ ਅਗਲੇ ਨੇ ਪਝੱਤਰ ਦੀ ਆਵਾਜ਼ ਦੇਣੀ ਸੀ।
ਬਾਈ ਗਾਂ ਪੈਂਹਠ ਹਜ਼ਾਰ ਦੀ ਆ, ਜੇ ਆਪਣੀ ਵੀ ਉਵੇਂ ਲਈ ਹੁੰਦੀ ਆਪਾਂ ਵੀ ਪੈਂਹਠ ਦੀ ਵੇਚਦੇ, ਚਲ ਆਪਾਂ ਨੂੰ ਪਹਾੜਾ ਵੱਜੀ, ਪਹਾੜਾ ਦੇ ਦੇਣੀ ਆ।
ਹਾਂ ਹਾਂ ਬਾਈ ਕਹਿੰਦਾ ਸਤਵੰਜਾ ਦੀ ਦੇ ਦੇਣੀ ਆ, ਬੌਲਾ ਸੋਲਾਂ ਸਤਾਰਾਂ ਕਿਲੋ ਆ, ਕੋਈ ਕਿਸੇ ਪਾਸੋਂ ਖਾਮ ਨਹੀਂ, ਫੁੱਲ ਵੱਡੀ ਵਹਿੜ ਆ ਤੇ ਫੁੱਲ ਰਾਜੀ ਆ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਦੇਣਾ, ਭਾਵਾਂ ਸਾਰੇ ਪੰਜਾਬ 'ਚ ਗੇੜਾ ਦੇ ਲਿਓ, ਇੰਨੇ ਦੁੱਧ ਵਾਲੀ ਦੇਣੀ ਨਹੀਂ ਕਿਸੇ ਨੇ।
ਬਈ ਆਹ ਭਾਅ ਨਹੀਂ ਗਿਣਨਾ, ਆਹ ਭਾਅ ਨਹੀਂ ਗਿਣਨਾ, ਆਪਾਂ ਇਹ ਦੇਣੇ ਆ ਵੇਚਦੇ ਆ ਸੱਠ ਸੱਠ ਨੂੰ, ਇਹ ਚਲ ਪਹਾੜਾ ਵੱਜ ਗਈ, ਪਹਾੜਾ ਆਪਾਂ ਦੇਣੀ ਆ।
ਹਾਂ ਹਾਂ ਸਹੀ ਆ। ਇਹ ਤੇ ਆ ਜਾ,
ਇਹ ਬਾਈ ਦੂਜਾ ਸੂਆ ਸੂੰਦੀ ਆ, ਦਿਨ ਲਓ ਦੋ ਚਾਰ।
ਕਿੰਨਾ ਕੁ ਪੈ ਜੂ?
ਦੁੱਧ ਵੀਰੇ ਪਲੂਣ ਦਾ ਪੰਦਰਾਂ ਕਿਲੋ ਹੱਸਦੇ ਆ, ਪੰਦਰਾਂ ਕਿਲੋ ਮੰਨ ਕੇ ਵੀ ਲੈ ਦੇ ਦੂ ਵੱਧ।
ਕਿੰਨੇ ਦੀ?
ਇਹ ਵੀ ਸਤਵੰਜਾ ਹੀ ਦੇਵਾਂਗੇ।
ਚੱਕੋ ਜੀ, ਇਹ ਵੀ ਸਤਵੰਜਾ ਦੀ। ਦੋਸਤੋ ਮੁੱਲ ਮੁੰਡੇ ਤੇ ਜਮਾਂ ਜਾਇਜ਼ ਹੁੰਦੇ ਯਾਰ, ਤੂੰ ਹੋਰ ਤਾਂ ਹੋਰ ਛੱਡੋ ਤੁਸੀਂ। ਇੱਕ ਤਾਂ ਹੁੰਦੀਆਂ ਕਹਿਣ ਵਾਲੀਆਂ ਗੱਲਾਂ, ਇਹਦੇ ਥੱਲੇ ਬੌਲਾ ਸੋਲਾਂ ਸਤਾਰਾਂ ਕਿਲੋ ਆ ਤੇ ਵੀਹ ਬਾਈ ਕਿਲੋ ਦੁੱਧ ਪਿਆ ਦੇਣਾ। ਜਿਹੜੀ ਕੱਲ ਪਰਸੋਂ ਦੀ ਸੂਈ ਸੋਲਾਂ ਸਤਾਰਾਂ ਕਿਲੋ ਬੌਲਾ ਹੀ ਦੇਈ ਜਾਂਦੀ ਆ।
ਪਰਸੋਂ ਦੁਪਹਿਰ ਦੀ ਸੂਈ ਆ।
ਪਰਸੋਂ ਦੁਪਹਿਰ ਦੀ ਸੂਈ ਆ, ਕੱਲ ਜਮਾਂ ਸਾਫ਼ ਕਰਤੀ ਸੀ ਬਾਈ ਕਹਿੰਦਾ। ਕਹਿਣ ਨੂੰ ਬਾਈ ਕਹਿੰਦਾ ਕੱਲ ਦੀ ਕਹਿ ਦਿੰਨਾ, ਪਰ ਪਰਸੋਂ ਦੁਪਹਿਰ ਦੀ ਸੂਈ ਵੀ ਆ। ਸਤਵੰਜਾ ਦੀ ਕਿਹਨੇ ਦੇਣੀ ਯਾਰ ਇੰਨੇ ਦੁੱਧ ਵਾਲੀ? ਇੰਨਾ ਹੀ ਐਣੇ ਪਿਆ ਦੇਣਾ ਤੇ ਇੰਨੇ ਦੀ ਬਾਈ ਕਹਿੰਦਾ ਆਹ ਦੇ ਦੇਣੀ। ਸੀਲ ਇਹ ਵੀ ਫੁੱਲ ਆ, ਗੋਲ ਮਟੋਲ ਇਹ ਆ, ਰਾਜੀ ਫੁੱਲ ਆ, ਲੇਵਾ ਫਿੱਟ ਫਿੱਟ ਆ, ਜਿੰਨਾ ਗਾਂਹ ਨੂੰ ਲੇਵਾ ਓਨਾ ਹੀ ਪਛਾਣ ਨੂੰ ਤਿਆਰ ਆ। ਸੂਪੇ ਦਾ ਰਾਤ ਨੂੰ ਸੂਪੇ ਲੈ ਜੇ ਤਾਂ ਦੋ ਦਿਨ ਲੈ ਜੇ, ਉਹ ਤੁਹਾਨੂੰ ਵੀ ਪਤਾ ਹਨਾ, ਪਸ਼ੂ ਦਾ ਪਤਾ ਨਹੀਂ ਹੁੰਦਾ।
ਬਾਈ ਲੇਵੇ ਪੱਲੇ ਵਾਲੀ ਆ, ਕਿਹੜਾ ਕੌਂਦੀ ਚੱਲੀ ਆ, ਲੇਵੇ ਪੱਲੇ ਵਾਲੀ, ਸੂਪ ਸੂਪੇ ਦਾ
ਹਾਂ, ਸੂਪੇ ਦਾ ਭਾਵੇਂ ਸੂਪੇ ਲੈ ਜੇ ਤਾਂ ਦੋ ਦਿਨ ਲੈ ਜੇ, ਦੁੱਧ ਦੇਣੇ ਵੀ ਸੋਲਾਂ ਸਤਾਰਾਂ ਕਿਲੋ ਖੁੱਲਾ ਪਿਆ ਦੇਣਾ। ਉਹਦੇ ਥੱਲੇ ਤਾਂ ਤਿਆਰ ਹੀ ਇੰਨਾ, ਡੱਬੀ ਪ੍ਰਿੰਟ ਵਾਲੀ ਵੱਛੀ ਆ, ਸਤਵੰਜਾ ਦੀ ਇਹ ਦੇ ਦੇਣੀ ਆ। ਆ ਜਾਓ ਗਿਰਾਂ।
ਖਾਣ ਵੇਖ ਕੈਸਾ ਲੱਗਾ।
ਹਾਂ, ਥਣ ਇਹਦਾ ਵੀ ਪੂਰਾ ਚੰਗਾ ਮੋਟਾ ਮੋਟਾ ਯਾਰ, ਚਵਾਈ ਵੀ ਇਹਦੀ ਵੀ ਡਾਂਗ ਵਰਗੀ ਆਉਣੀ, ਥਣ ਨਾਲ ਹੀ ਚਵਾਈ ਹੋਣੀ ਆ। ਜੇ ਥਣ ਹੀ ਚੁੰਡੀ ਜੀ ਵਾਲਾ ਹੋਊ ਤੇ ਚਵਾਈ ਕਾਹਦੀ ਨਿਕਲਣੀ, ਉਹਦੇ ਚੋਂ ਚੁਰਲਗ ਚੁਰਲਗ ਹੀ ਨਿਕਲਣੀ ਆ। ਤੇ ਜਦੋਂ ਥਣ ਹੀ ਗੁੱਟ ਵਰਗਾ ਤੇ ਚਵਾਈ ਆਪੇ ਗੂਠੇ ਵਰਗੀ ਆਉਣੀ ਵਿੱਚੋਂ। ਯਾਰ ਮੁੱਲ ਜਮਾਂ ਜਾਇਜ਼ ਯਾਰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸਾਰੇ ਪੰਜਾਬ 'ਚ ਗੇੜਾ ਦੇ ਲਿਓ। ਸੋਲਾਂ ਸਤਾਰਾਂ ਕਿਲੋ ਬੌਲਾ ਹੋਵੇ ਤੇ ਕੋਠੇ ਜਿੱਡੀ ਵੱਛੀ ਹੋਵੇ ਪਹਿਲਣ, ਵੀਹ ਬਾਈ ਕਿਲੋ ਦੁੱਧ ਦੇਣਾ ਹੋਵੇ ਤੇ ਮਗਰ ਵੀ ਵੱਛੀ ਹੋਵੇ, ਪਝੱਤਰ ਮੁੱਲ ਕਰਕੇ ਪੈਂਹਠ ਦੀ ਮਸਾਂ ਦੇਊ ਅਗਲਾ।
ਬਾਈ ਬਾਈ ਦਿੰਦਾ ਨਹੀਂ, ਦਿੰਦਾ ਨਹੀਂ, ਇਹ ਗੱਲ ਇਹ ਗੱਲ ਦੀ ਗਾਰੰਟੀ, ਕੋਈ ਦਿੰਦਾ ਨਹੀਂ।
ਹਾਂ, ਦਿੰਦਾ ਨਹੀਂ ਕੋਈ। ਹਾਂ, ਤੇ ਬਾਈ ਕਹਿੰਦਾ ਪੈਂਹਠ ਛੱਡੋ, ਆਪਾਂ ਸਤਵੰਜਾ ਦੀ ਦੇ ਦੇਣੀ ਆ, ਆਹ ਵੀ ਸਤਵੰਜਾ ਦੀ ਦੇ ਦੇਣੀ ਆ। ਲੈ ਭਾਅ ਕਿਹੜੇ ਆ, ਜਮਾਂ ਜਾਇਜ਼। ਤਿੰਨ ਨੰਬਰ ਤੇ ਆ ਜਾ।
ਤੇ ਬਾਈ ਕੱਲ ਸ਼ਾਮ ਨੂੰ ਸੂਈ ਆ, ਜੇਰ ਜੱਪੇ ਦੀ ਇੱਕ ਨੰਬਰ ਆ, ਉਹ ਵੀਡੀਓ ਮਿਲ ਜੂ ਤੈਨੂੰ।
ਠੀਕ ਹੈ, ਜੇਰ ਚੱਪਾ ਕਿੰਨਾ ਕੁ ਪਿਆ ਜੂ? ਠੀਕ ਹੈ।
ਦੁੱਧ ਵੀਰੇ ਤੇਰਾਂ ਕਿਲੋ ਦੱਸ ਦਿਆ ਫੋਨ ਦਾ, ਤੇਰਾਂ ਚੌਦਾਂ ਕਿਲੋ ਦੀ, ਤੇਰਾਂ ਚੌਦਾਂ ਕਿਲੋ ਵੀ ਮੰਨ ਕੇ ਲੈ ਲਈ।
ਹੂੰ, ਇਹਨਾਂ ਦਾ ਬਾਹਲਾ ਨਹੀਂ, ਇਹਨਾਂ ਦਾ ਦੇ। ਠੀਕ ਹੈ, ਮਗਰ ਇਹਦੇ ਵੱਛਾ ਕੱਢ ਬਾਹਰ ਨੂੰ।
ਮਗਰ ਬੱਚਾ ਇਹਦੇ
ਦੋਸਤੋ ਮਗਰ ਇਹਦੇ ਵੱਛਾ ਤੇਰਾਂ ਚੌਦਾਂ, ਤੇਰਾਂ ਕਿਲੋ ਦਿੱਤਾ, ਤੇਰਾਂ ਚੌਦਾਂ ਹੀ ਮੰਨ ਲਏ ਭਾਵਾਂ ਕੋਈ।
ਤਿੰਨ ਕਿਲੋ ਤੜਕੇ ਚੋਈ ਆ।
ਤਿੰਨ ਕੁ ਕਿਲੋ ਸੁਬਾਹ ਬੌਲੀ ਕੱਢੀ ਆ, ਇਹ ਕੱਲ ਦੀ ਸੂਈ ਆ। ਸੁਬਾਹ ਤਿੰਨ ਕਿਲੋ ਬੌਲੀ ਕੱਢੀ ਆ, ਖਾਲੀ ਨਹੀਂ ਕੀਤੀ, ਉਹ ਤੁਹਾਨੂੰ ਵੀ ਪਤਾ ਹਨਾ। ਪਹਿਲੀ ਚਵਾਈ 'ਚ ਕੋਈ ਵੀ ਭੈਣ ਭਰਾ ਖਾਲੀ ਨਹੀਂ ਕਰਦਾ, ਕਿਉਂਕਿ ਹਰੇਕ ਨੂੰ ਡਰ ਹੁੰਦਾ ਨਫਾ ਹਜ਼ਾਰ ਪੰਦਰਾਂ ਸੌ ਲੈਣਾ, ਸਾਰਾ ਪਸ਼ੂ ਤਾਇਆ ਸੂਆ ਨਿਚੋੜ ਦੋ, ਖਾਲੀ ਕਰ ਦੋ ਤੇ ਮਿਲਕ ਫੀਵਰ ਮੰਨ ਜਾਂਦਾ ਹੁੰਦਾ ਘਾਟ।
ਕੱਦ ਵੀਰੇ ਦਾ ਨਾਰਮਲ ਹੀ ਆ, ਮੰਨ ਲਓ ਵੱਡੀ ਵੱਡੀ ਨਾ ਕਿ ਮੰਨ ਕੇ ਆਵੇ ਇੱਥੇ ਲਾ ਕੇ ਕਹਿੰਦਾ ਦੱਸਿਆ ਨਹੀਂ ਆ, ਕੱਦ ਦਾ ਨਾਰਮਲ ਜਿਹਾ ਹੀ ਆ।
ਹਾਂ ਹਾਂ ਹੂੰ ਕਿੰਨੇ ਦੀ?
ਬਿਆਲੀ ਦੀ ਵੀਰੇ।
ਲਓ ਜੀ ਬਿਆਲੀ ਦੀ, ਫੰਡਰ ਵੈੜ ਵਾਲਾ ਮੁੱਲ ਬਿਆਲੀ ਦੀ। ਜਰਸੀ ਬਰੀਡ ਹੈ, ਜਰਸੀਆਂ ਦਾ ਕੱਦ ਤੁਹਾਨੂੰ ਪਤਾ ਹੀ ਕਿੰਨਾ ਕੁ ਹੁੰਦਾ, ਪਰ ਦੁੱਧ ਹੁਣ ਲੇਟ ਵਰਗਾ ਇਹਦਾ, ਬਿਆਲੀ ਦੀ ਦੇ ਦੇਣੀ ਆ। ਲੇਵਾ ਭਾਂਡਾ ਇਹਦਾ ਵੀ ਪੂਰਾ ਹੀ ਆ।
ਮੋਟੇ ਮੋਟੇ ਥਣ ਆ, ਤਿੰਨ ਕਿਲੋ ਬੌਲੀ ਕੱਢੀ ਵੀ ਆ, ਤੇਰਾਂ ਚੌਦਾਂ ਕਿਲੋ ਪਿਆ ਦੇਣਾ, ਮੱਝ ਵਰਗਾ ਹੋਣਾ ਦੁੱਧ। ਤੇਰਾਂ ਚੌਦਾਂ ਕਿਲੋ ਵਾਲੀ ਸਵਾ ਲੱਖ ਦੀ ਘੱਟੋ ਘੱਟ ਮੱਝ ਆਉਂਦੀ ਆ। ਥਣ ਇਹਦਾ ਵੀ ਵੇਖੋ ਪੂਰਾ ਚੰਗਾ, ਧਾਰਾਂ ਇਹਦੀਆਂ ਹੀ ਮਾਰ ਦਿੰਦੇ ਆ।
ਧਾਰੇ ਮਾਰ ਕੇ ਦਿਖਾ ਦੇ
ਵੀਰ ਦਾ ਕੰਮ ਸਾਫ ਸੁਥਰਾ, ਧਾਰਾਂ ਧੂਰਾਂ ਮਾਰ ਕੇ ਫੁੱਲ ਤਸੱਲੀ ਕਰਾ ਕੇ ਪਸ਼ੂ ਦੀ ਫੇਰ ਵੀਡੀਓ ਪਾਉਂਦਾ ਵੀਰ। ਤੇ ਵਧੀਆ ਗੱਲ ਆ ਯਾਰ, ਜਦੋਂ ਨਫਾ ਆਪਾਂ ਲੈਣਾ, ਸਾਫ ਸੁਥਰਾ ਆਪਣਾ ਕੰਮ ਆ, ਫੇਰ ਅਗਲੇ ਦੀ ਤਸੱਲੀ ਕਰਾਉਣੀ ਚਾਹੀਦੀ ਆ।
ਬਈ। ਯਾਰ ਵੀਰੇ ਪੰਜਾਹ ਪਚਵੰਜਾ ਮੰਗਦਾ, ਆਪਣੇ ਆਪ ਹੀ ਜਾਇਜ਼ ਲਈਆਂ, ਜਾਇਜ਼ ਹੀ ਦੇਣੀਆਂ।
ਹਾਂ ਸਹੀ ਆ ਦੋਸਤੋ। ਬਾਈ ਕਹਿੰਦਾ ਇਹੋ ਜਿਹੀ ਜਰਸੀ ਦਾ ਪੰਜਾਹ ਬਵੰਜਾ ਮੰਗਦਾ ਅਗਲਾ, ਤੇ ਮੰਗੀ ਜਾਂਦੇ ਆ ਭਰਾਵੋ। ਬਿਆਲੀ ਹਜ਼ਾਰ ਦੀ ਆਵਾਜ਼ ਕਿਹਨੇ ਦੇਣੀ ਆ ਇਹਦੀ? ਹੁਣ ਪਝੱਤਰ ਦੀ ਆਵਾਜ਼ ਦੇਣੀ ਸੀ, ਮਸਾਂ ਕਸਾਈਆਂ ਕਰਕੇ ਪੈਂਹਠ ਪੂੰਠ ਦੀ ਮਸਾਂ ਇੱਕ ਨੰਬਰ ਕਾਲੀ ਵੱਛੀ ਦੇਣੀ ਸੀ ਅਗਲੇ ਨੇ, ਪਰ ਬਾਈ ਕਹਿੰਦਾ ਆਪਾਂ ਸਤਵੰਜਾ ਦੀ ਦੇਵਾਂਗੇ। ਲੈ ਆਹ ਬਿਆਲੀ ਦੀ ਆ ਚੱਕੋ ਧਾਰਾਂ, ਕੋਈ ਭੂਰ ਨਹੀਂ ਛਿੱਟਾ ਨਹੀਂ, ਮੂਹਰਲੇ ਥਣਾਂ ਦੀ ਚਵਾਈ ਆ ਤੇ ਆ ਚੱਕੋ ਮਗਰਲੇ ਥਣਾਂ ਦੀ ਚਵਾਈ। ਇਹ ਦੇ ਦੇਣੀ ਆ ਬਿਆਲੀ ਹਜ਼ਾਰ ਦੀ। ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਪਿਆ ਜੂ, ਕੋਈ ਪੋਟ ਫੋਟ ਨਹੀਂ, ਛਾਂਗ ਨਹੀਂ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਇੱਕ ਸੌ ਇੱਕ ਪਰਸੈਂਟ ਆ ਬਈ।
ਹਾਂ ਜਮਾਂ ਜਾਇਜ਼ ਭਾ ਯਾਰ, ਬਿਆਲੀ ਦੀ ਲੈ ਜਾਓ ਇਹ ਵੀ, ਆਹ ਸਤਵੰਜਾ ਦੀ। ਇਹ ਹੁੰਦੇ ਜਾਇਜ਼ ਨਫੇ, ਤੇ ਜਿਹੜੇ ਦਸ ਦਸ ਹਜ਼ਾਰ ਨਫੇ ਲੈਂਦੇ ਆ, ਉਹਨੇ ਪਚਵੰਜਾ ਮੁੱਲ ਕਰਕੇ ਬਵੰਜਾ।
ਯਾਰ ਬਾਈ ਪਤਾ ਕੀ ਗੱਲ ਆ, ਆਪਾਂ ਭਲਾ ਫਿਰ ਕੇ ਮਾਲ ਲੈਣੇ ਜਾਇਜ਼, ਇਹ ਨਹੀਂ ਗੱਲ ਵੀ ਆਪਾਂ ਨਫਾ ਲੈਂਦੇ ਹਜ਼ਾਰ ਲੈਂਦੇ, ਪੰਦਰਾਂ ਲੈਂਦੇ ਆ, ਇਹ ਵੀ ਨਹੀਂ ਆਪਣੇ ਕੋਲ ਗੱਪ।
ਹਾਂ ਹਾਂ ਸਹੀ ਆ
ਵਧੀਆ ਨਫਾ ਲੈਂਦੇ ਆ, ਪਰ ਲੈਣੇ ਜਾਇਜ਼ ਆ, ਗਾਈਆਂ ਆਪਣੇ ਜਾਇਜ਼ ਲਈਆਂ
ਦੋਸਤੋ। ਮੈਂ ਦੱਸਦਾ ਇਹਦੇ 'ਚ ਚੱਕਰ ਕੀ ਆ। ਨਫਾ ਵੀਰ ਕਹਿੰਦਾ ਆਪਾਂ ਹਜ਼ਾਰ ਨਹੀਂ ਲੈਂਦੇ, ਆਪਾਂ ਵੀ ਵਧੀਆ ਨਫਾ ਲੈਂਦੇ ਆ, ਪਰ ਭਾਅ 'ਚ ਕਾਹਤੋਂ ਪਸ਼ੂ ਲੈਂਦਾ? ਇਹ ਲੈਂਦਾ ਨਗਦ ਪਸ਼ੂ। ਇੱਕ ਬੰਦੇ ਨੇ ਲੈਣਾ ਉਧਾਰ ਪਸ਼ੂ, ਤੇ ਉਧਾਰ ਵਾਲੇ ਨੂੰ ਤੁਹਾਨੂੰ ਵੀ ਪਤਾ ਦਸ ਹਜ਼ਾਰ ਪਸ਼ੂ ਮਹਿੰਗਾ ਮਿਲਣਾ। ਇੱਕ ਨੇ ਨਗਦ ਲੈਣਾ, ਉਹਨੂੰ ਦਸ ਹਜ਼ਾਰ ਪਸ਼ੂ ਭਾਅ 'ਚ ਮਿਲਣਾ, ਤੇ ਉਹੀ ਚੱਕਰ ਹੈ। ਆਹੀ ਵੱਛੀ ਜਰਸੀ ਨਗਦ ਵਾਲਿਆਂ ਦੀ ਲਈ ਹੁੰਦੀ, ਅਗਲੇ ਨੂੰ ਪੰਜਾਹ 'ਚ ਪੈਣੀ ਸੀਗੀ, ਅਗਲੇ ਨੇ ਪਚਵੰਜਾ ਸਤਵੰਜਾ ਮੁੱਲ ਕਰਨਾ ਸੀ, ਪਰ ਬਾਈ ਕਹਿੰਦਾ ਆਪਾਂ ਬਿਆਲੀ ਦੀ ਦੇ ਦੇਣੀ, ਨਗਦ ਲਈ ਆ। ਹੁਣ ਆਹ ਵੱਛੀ ਅਗਲੇ ਨੇ ਪਝੱਤਰ ਦੀ ਆਵਾਜ਼ ਦੇਣੀ ਸੀ, ਪੈਂਹਠ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ, ਹੋ ਸਕਦਾ ਸੱਤਰ ਦੀ ਵਿਕ ਜਾਂਦੀ। ਬਾਈ ਕਹਿੰਦਾ ਆਪਣੀ ਨਗਦ ਲਈ ਆ।
ਬਾਈ। ਮੰਡੀ ਮੁੰਡੀ ਛੱਡੀ ਤਾਂ ਸੱਤਰ ਦੀ ਆ ਹੁਣ ਵੀ, ਹੁਣ ਕੀ ਰੁਪਿਆ ਜਦੋਂ ਪੰਜਾਬ ਦੀ ਛੱਡੀ ਸੱਤਰ ਹਜ਼ਾਰ ਦੀ ਮੰਡੀ ਵਿਕੂਗੀ।
ਹਾਂ ਹਾਂ ਸੋਲਾਂ ਸਤਾਰਾਂ ਕਿਲੋ ਬੌਲਾ, ਵੀਹ ਬਾਈ ਕਿਲੋ ਦੁੱਧ ਦੇਣਾ, ਗੋਲੇ ਵਰਗੀ ਵੱਛੀ ਆ, ਮੋਟੇ ਮੋਟੇ ਥਣ ਵਾਲੀ।
ਇਹ ਡੰਗ ਤੇ ਫਾੜਕ ਲਾ ਦਿੰਦੀ ਆ।
ਹਾਂ ਫੁੱਲ ਵੱਡੀ ਵਹਿੜ ਆ, ਰਾਜੀ ਬਹੁਤ ਐ ਤੇ ਆ ਜਾ।
ਉਹ ਨਹੀਂ ਵਕਤ ਨਹੀਂ ਹਲੇ
ਤਿੰਨ ਹੀ ਪਸ਼ੂ ਆ। ਲਓ ਵੀ ਮਿੱਤਰੋ, ਜਮਾਂ ਜਾਇਜ਼ ਭਾਅ ਯਾਰ। ਮੈਂ ਪਸ਼ੂ ਲੈਣਾ ਹੋਵੇ ਨਾ ਤੇ ਪਸ਼ੂ ਤਿੰਨੇ ਭਾਅ 'ਚ ਆ। ਇਹੀ ਪਸ਼ੂ ਹੋਰ ਕਿਸੇ ਦੇ ਘਰੇ ਹੁਣ ਦਸ ਹਜ਼ਾਰ ਪੰਦਰਾਂ ਹਜ਼ਾਰ ਆਵਾਜ਼ ਵੱਧ ਆਉਣੀ ਹੈ, ਜਿਵੇਂ ਆ ਬਿਆਲੀ ਦੀ ਪਚਵੰਜਾ ਸਤਵੰਜਾ ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨਾ। ਬਾਈ ਕਹਿੰਦਾ ਆਪਾਂ ਬਿਆਲਾ ਬਿਆਲੀ ਦੀ ਦੇ ਦੇਣੀ, ਵਿੱਚੋਂ ਛੋੜ ਵੀ ਕਰ ਜੂ, ਕੋਈ ਗੱਲ ਨਹੀਂ। ਤੇ ਆਹ ਸਤਵੰਜਾ ਦੀ ਦੇ ਦੇਣੀ, ਪਝੱਤਰ ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨਾ। ਆਹ ਡੱਬੀ ਪ੍ਰਿੰਟ ਵਾਲੀ ਆ, ਬਾਹਠ ਪੈਂਹਠ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ। ਬਾਈ ਕਹਿੰਦਾ ਆਪਾਂ ਹਾਂ ਹਾਂ ਤੇ ਬਾਈ ਕਹਿੰਦਾ ਇਹ ਵੀ ਆਪਾਂ ਸਤਵੰਜਾ ਦੀ ਦੇ ਦੇਣੀ ਯਾਰ।
ਬਾਈ, ਸੱਠ ਤੋਂ ਘੱਟ ਤਾਂ ਕੋਈ ਦਿੰਦਾ ਨਹੀਂ ਗਾ, ਸੱਠ ਤੋਂ ਘੱਟ ਕੋਈ ਸੌ ਨਹੀਂ ਦਿੰਦਾ।
ਭਾਅ ਕਿਹੜੇ ਜਾਇਜ਼ ਭਾਅ, ਜਿਹਦੇ ਮੈਨੂੰ ਤਾਂ ਲੱਗਦਾ ਜਿਹਨੇ ਪਹਿਲਾਂ ਵੀਡੀਓ ਵੇਖ ਲਈ ਤੇ ਉਹਨੇ ਹੀ ਲੈ ਜਾਣੀਆਂ, ਕਿਉਂਕਿ ਭਾਅ ਜਮਾਂ ਜਾਇਜ਼ ਆ। ਭਾਵੇਂ ਦਸ ਵੀਹ ਪਿੰਡ ਗੇੜਾ ਦੇ ਲਿਓ, ਨਹੀਂ ਦੇਣੀਆਂ ਇੰਨੇ ਭਾਅ 'ਚ ਕਿਸੇ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।